ਜੀ ਐਮੀ ਤਿਆਰ ਹੋ ਗਈ ਆ। ਅੱਜ ਅਸੀਂ ਚੱਲੇ ਹਾਂ Local Gurudwara ਸਾਹਿਬ ਦੇ ਦਰਸ਼ਨ ਕਰਨ ਦੇ ਲਈ। ਜੀ ਅਸੀਂ ਚੱਲੇ ਹਾਂ ਅੱਜ Local Gurudwara ਸਾਹਿਬ ਦੇ ਦਰਸ਼ਨ ਕਰਨ, ਤੇ ਤੁਸੀਂ ਆਪਣੀ ਗੱਡੀ ਵੀ ਬੁੱਕ ਕਰ ਸਕਦੇ ਹੋ ਤੇ ਤੁਸੀਂ ਆਟੋ ਦੇ ਵਿੱਚ ਵੀ ਜਾ ਸਕਦੇ ਹੋ, ਬਹੁਤ ਸਾਰੇ ਆਪਸ਼ਨ ਹੈਗੇ ਆ। ਤੇ ਅਸੀਂ ਆਪਣੀ ਗੱਡੀ ਕੀਤੀ ਹੈ ਜੀ ਤੇ ਅਸੀਂ ਚੱਲਦੇ ਹਾਂ ਤੇ ਮੈਂ ਤੁਹਾਨੂੰ ਦਿਖਾਊਂਗਾ ਸਾਰਾ, ਅੱਜ ਦਰਸ਼ਨ ਕਰਾਵਾਂਗੇ ਕਿਹੜੇ ਕਿਹੜੇ ਗੁਰਦੁਆਰੇ ਆਪਾਂ ਜਾਂਦੇ ਹਾਂ। What do you want from there? Toy? ਆਈ ਕੀ ਲੈਣਾ ਤੂੰ ਉੱਥੋਂ? ਰੈਡੀ? ਤਿਆਰ ਹੋ ਗਏ ਤੁਸੀਂ? ਚੱਲੀਏ। ਐਮੀ ਲਓ ਜੀ, ਅਸੀਂ ਦਰਸ਼ਨ ਗੁਰਦੁਆਰਿਆਂ ਦੇ, ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਨ ਚੱਲੇ ਹਾਂ। ਬਾਬਾ ਜੀ, ਸਾਰਿਆਂ ਤੋਂ ਪਹਿਲਾਂ ਕਿਹੜਾ ਗੁਰਦੁਆਰੇ ਜਾਣਾ ਆਪਾਂ?
ਦੀਪ ਸਿੰਘ।
ਹਾਂਜੀ, ਬਾਬਾ ਦੀਪ ਸਿੰਘ।
ਦੀਪ ਸਿੰਘ।
ਬਾਬਾ ਦੀਪ ਸਿੰਘ ਦਾ Gurudwara ਹੈ ਸਾਰਿਆਂ ਤੋਂ ਪਹਿਲਾਂ, ਉੱਥੋਂ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਹੈ ਜੀ ਗੋਦਾਵਰੀ ਨਦੀ, ਤੁਸੀਂ ਦੇਖ ਸਕਦੇ ਹੋ Gurudwara ਲੰਗਰ ਸਾਹਿਬ ਦੇ ਬਿਲਕੁਲ ਵਿੱਚੋਂ ਦੀ ਵਗਦੀ ਆ। ਇਹ ਆ ਗਏ ਜੀ ਅਸੀਂ ਬਾਬਾ ਦੀਪ ਸਿੰਘ ਜੀ ਦਾ Gurudwara ਸਾਰਿਆਂ ਤੋਂ ਪਹਿਲਾਂ। ਤੇ ਆ ਗਏ ਹਾਂ ਜੀ ਆਪਾਂ ਆਪਣੇ ਪਹਿਲੇ ਗੁਰਦੁਆਰਾ ਸਾਹਿਬ ਅੱਜ, ਜਿੱਥੇ ਤੁਹਾਨੂੰ ਦਰਸ਼ਨ ਕਰਾਉਣੇ। ਬਾਬਾ ਦੀਪ ਸਿੰਘ ਦਾ Gurudwara ਹੈ ਜੀ, ਤੇ ਇਹ ਬਿਲਕੁਲ ਸ਼ਹਿਰ ਦੇ ਨਾਲ ਹੀ ਆ ਬਾਹਰ ਨਿਕਲ ਕੇ। ਤੇ ਇੱਧਰ ਹੈ ਜੀ ਦਰਬਾਰ ਸਾਹਿਬ, ਉੱਪਰ ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ। ਚੱਲਦੇ ਹਾਂ ਆਪਾਂ ਉੱਪਰ। ਤੇ ਇੱਥੇ ਵੀ ਜਹਾਜ਼ ਬਣਿਆ ਹੋਇਆ ਜੀ ਇਸ ਗੁਰਦੁਆਰੇ ਸਾਹਿਬ ਦੇ ਉੱਤੇ ਵੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਜਹਾਜ਼ ਦੇਖਣ ਦਾ ਸਮਾਂ 1 ਵਜੇ ਤੋਂ 9 ਵਜੇ ਤੱਕ ਖੁੱਲ੍ਹਾ ਰਹਿੰਦਾ ਆ। ਤੇ ਇੱਕ ਦੂਸਰਾ ਜਹਾਜ਼ ਵਾਲਾ Gurudwara ਜੋ ਕਿ ਜਦੋਂ ਆਪਾਂ ਬਿਦਰ ਜਾਂਦੇ ਹਾਂ ਨਾਨਕ ਝੀਰਾ ਤੇ ਉਹਦੇ ਰਸਤੇ ਵਿੱਚ ਵੀ ਆਉਂਦਾ, ਜੋ ਕੀ ਸਾਹਿਬਜ਼ਾਦਿਆਂ ਦਾ Gurudwara ਆ। ਤੇ ਇਹ ਇੱਥੇ Nanded ਦੇ ਵਿੱਚ ਹੀ ਆ, ਇੱਥੇ ਵੀ ਜਹਾਜ਼ ਬਣਿਆ ਹੋਇਆ ਇੱਥੇ। ਚਲੋ ਜੀ, ਪਹਿਲੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਜੀ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਕੋਠਾਂ।
ਪਹਿਲੇ ਗੁਰਦੁਆਰੇ ਦਾ ਦਰਸ਼ਨ ਕਰ ਰਹੇ ਹਾਂ ਜੀ ਤੇ ਇੱਧਰ ਵੱਡੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਵੀ ਲੱਗੀ ਹੋਈ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਧਰ ਦੇਖ ਸਕਦੇ ਹੋ ਤੁਸੀਂ।
ਇਹ ਅਸਥਾਨ ਸ਼ਹੀਦ ਬਾਬਾ ਦੀਪ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਹੈ ਜੀ। ਇਹ ਅਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ 3 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਜੀ। ਇਸ ਅਸਥਾਨ ਤੇ ਸੰਗਤਾਂ ਵਾਸਤੇ ਕਮਰਿਆਂ ਦਾ ਪ੍ਰਬੰਧ ਅਤੇ ਗੁਰੂ ਦਾ ਲੰਗਰ 24 ਘੰਟੇ ਅਟੁੱਟ ਵਰਤਦਾ ਹੈ ਜੀ।
ਦੀਪ ਸਿੰਘ ਜੀ ਦੇ ਗੁਰਦੁਆਰੇ 'ਚ ਵੀ ਰਹਿਣ ਲਈ ਇਮਾਰਤਾਂ ਬਣੀਆਂ ਹੋਈਆਂ ਨੇ। ਜੇ ਤੁਹਾਨੂੰ ਉੱਥੇ ਰੂਮ ਨਹੀਂ ਮਿਲਦਾ ਆਪਣੇ ਸੱਚਖੰਡ ਜਾਂ ਲੰਗਰ ਸਾਹਿਬ ਤੇ, ਤੁਸੀਂ ਇੱਥੇ ਵੀ ਆ ਕੇ ਰੂਮ ਲੈ ਸਕਦੇ ਹੋ ਤੇ ਇੱਥੇ ਵੀ ਲੰਗਰ ਜਿਹੜਾ ਉਹ 24 ਘੰਟੇ ਚੱਲਦਾ ਰਹਿੰਦਾ। ਜਦੋਂ Gurudwara ਲੰਗਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਹੁੰਦਾ ਜਾਂ ਦੀਵਾਲੀ ਹੁੰਦੀ ਸੀ, ਤਾਂ ਉੱਥੇ ਸੰਗਤ ਕਾਫੀ ਵੱਧ ਜਾਂਦੀ ਆ ਤੇ ਉਸ ਲਈ ਇੱਥੇ ਐਕਸਟਰਾ ਕਮਰੇ ਬਣਾਏ ਗਏ ਨੇ। ਜੇ ਉੱਥੇ ਤੁਹਾਨੂੰ ਰੂਮ ਨਹੀਂ ਮਿਲਦਾ ਤੇ ਤੁਸੀਂ ਇੱਥੇ ਆ ਕੇ ਟਰਾਈ ਕਰ ਸਕਦੇ ਹੋ, ਇੱਥੇ ਵੀ ਰੂਮ ਮਿਲ ਜਾਂਦਾ। ਇਹ ਨੈਕਸਟ ਕੌਣ ਸਾ Gurudwara ਹੈ?
ਨੈਕਸਟ Gurudwara ਆਂਦਾ ਨਾਨਕਸਰ ਬਾਬਾ ਜੀ।
ਨਾਨਕਸਰ। ਨੈਕਸਟ Gurudwara ਸਾਹਿਬ ਆਪਾਂ ਜਾ ਰਹੇ ਹਾਂ ਜੀ, ਨਾਨਕਸਰ ਸਾਹਿਬ। ਰਹੇ ਹਾਂ ਜੀ 192 ਕਿਲੋਮੀਟਰ, ਕੁਝ ਵੀਰ 109 ਕਿਲੋਮੀਟਰ। भैया, आपका क्या नाम है?
शिवराज।
शिवराज। तो आप यहाँ nanded से ही हो क्या?
हाँ, प्रॉपर यहीं के nanded के।
अच्छा, तो जन्म कहाँ हुआ, यहीं पे?
हाँ, यहीं पे जन्म।
nanded पे ही हुआ। तो अभी ये टैक्सी का काम ही करते हैं?
हाँ, टैक्सी के काम।
हाँ जी।
दो Gurudwara.
ਇਹ ਹੁਣ ਆਪਾਂ ਜਾ ਰਹੇ ਹਾਂ ਨਾਨਕਪੁਰੀ।
ਇਹ ਨਾਨਕ।
Gurudwara ਨਾਨਕਪੁਰੀ ਸਾਹਿਬ। ਚੰਦਨ ਸਾਹਿਬ। ਇਹ ਵਾਲੀ ਗੱਡੀ ਅਸੀਂ ਕੀਤੀ ਸੀ ਜੀ ਤੇ ਖੁੱਲੀ ਡੁੱਲੀ ਗੱਡੀ ਆ ਕਾਫੀ। ਐਰਟਿਗਾ ਆ ਇਹਦਾ, ਸਵਿਫਟ ਦੀ ਆ ਵੀ। ਤੇ ਆਪਾਂ ਆ ਗਏ ਹਾਂ ਜੀ ਆਪਣੇ ਹੁਣ ਅਗਲੇ Gurudwara ਸਾਹਿਬ, ਜੋ ਕਿ ਹੈ ਜੀ ਗੁਰਦੁਆਰਾ ਚੰਦਨ ਸਾਹਿਬ, ਤੇ ਦਿਖਾਉਂਦੇ ਆ ਤੁਹਾਨੂੰ, ਦਰਸ਼ਨ ਕਰਾਉਂਦੇ ਆ ਆਪਾਂ ਗੁਰਦੁਆਰੇ ਦੇ। ਚਲੋ ਜੀ, ਇੱਥੇ ਬਹੁਤ ਵੱਡੀ ਪੀਂਘ ਲੱਗੀ ਹੋਈ ਹੈ ਜੀ ਤੇ ਇੱਥੇ ਸਾਰੇ ਆਣੇ ਆ ਕੇ ਪੀਂਘ ਤੇ ਝੂਟਾ ਲੈਂਦੇ ਆ। ਤੇ ਹੁਣ ਜੋਰਾ ਤੁਸੀਂ ਦੇਖ ਸਕਦੇ ਆ, ਪੀਂਘ ਤੇ ਝੂਟੇ ਲੈ ਰਿਹਾ ਆ। ਐਮੀ push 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 push, ਇਹ ਜੋਰਾ, ਪੁਸ਼ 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 ਪੁਸ਼। ਪਹੁੰਚ ਗਏ ਹਾਂ ਜੀ ਗੁਰਦੁਆਰਾ ਚੰਦਨ ਸਾਹਿਬ। ਇਹਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਅੰਦਰੋਂ ਆਪਾਂ। ਚੰਦਨ ਦੇ ਬੂਟੇ ਨੂੰ ਤੋੜਨਾ ਮਨਾ ਹੈ ਜੀ। ਦੇਖ ਸਕਦੇ ਹੋ ਜੀ ਗੁਰਦੁਆਰਾ ਚੰਦਨ ਸਾਹਿਬ।
ਕੁਲਵੰਤ ਸਿੰਘ ਜੀ, ਸੰਤ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ, ਸੱਚਖੰਡ। ਇਹ ਦੇਖੋ ਕਿੰਨੇ ਵਧੀਆ ਪੱਤੇ ਲੱਗ ਰਹੇ ਇਹਦੇ, ਗ੍ਰੀਨ ਗ੍ਰੀਨ ਗ੍ਰੀਨ। ਇੱਧਰ ਵੀ ਕੋਈ ਪਲਾਂਟ ਲੱਗਾ ਹੋਇਆ ਆ, ਖਜੂਰ ਦਾ ਆ ਜਾਂ ਪਤਾ ਨਹੀਂ ਮੈਨੂੰ ਕਾਹਦਾ ਆ। ਇੱਧਰ ਤਾਂ ਅਮਰੂਦ ਆ, ਇਹ ਅਮਰੂਦ ਲੱਗਿਆ ਹੋਇਆ ਆ। ਚਲੋ ਜੀ, ਦਰਸ਼ਨ ਹੋ ਗਏ ਇੱਥੇ, ਚੱਲਦੇ ਹਾਂ ਆਪਾਂ ਅਗਲੇ Gurudwara ਸਾਹਿਬ, Gurudwara ਨਾਨਕਪੁਰੀ। ਉੱਥੇ ਜਾ ਕੇ ਤੁਹਾਨੂੰ ਉਹਦੇ ਦਰਸ਼ਨ ਕਰਵਾਉਂਦੇ ਹਾਂ। ਪਹੁੰਚ ਗਏ ਹਾਂ ਜੀ ਅਗਲੇ ਗੁਰਦੁਆਰੇ, Gurudwara ਨਾਨਕਪੁਰੀ ਸਾਹਿਬ। ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੰਦਰੋਂ। Gurudwara ਨਾਨਕਪੁਰੀ ਸਾਹਿਬ ਜੀ, ਬਿਲਕੁਲ ਨੇੜੇ ਨੇੜੇ Gurudwara ਆ, Gurudwara ਚੰਦਨ ਸਾਹਿਬ ਨਾਨਕਪੁਰੀ ਤੇ Gurudwara ਨਾਨਕਸਰ ਸਾਹਿਬ।
ਇੱਥੇ ਗੁਰੂ ਨਾਨਕ ਸਾਹਿਬ ਜੀ ਸਿੱਧਾਂ ਨਾਲ ਗਿਆਨ ਗੋਸ਼ਟ ਕੀਤੀ ਸੀ।
ਜੀ।
5 ਦਿਨ ਤਪੱਸਿਆ ਕੀਤੀ। ਇਹ ਖੜਾਵਾਂ ਗੁਰੂ ਸਾਹਿਬ ਨੇ ਸਿੱਧਾਂ ਨੂੰ ਨਿਸ਼ਾਨੀ ਦਿੱਤੀ। ਅੱਗੇ ਨਾਨਕ ਸ਼ੇਰ ਆ ਗਏ, ਮਹਾਰਾਜ ਇੱਥੇ ਮਿਲਣਗੇ ਸੱਚੇ ਪਾਤਸ਼ਾਹ ਜੀ।
ਤੇ ਇਹਦੇ ਬਿਲਕੁਲ ਥੱਲੇ ਤਪ ਸਥਾਨ ਬਣਿਆ ਹੋਇਆ ਜੀ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਮਨੋਕਾਮਨਾ ਲਿਖੀਆਂ ਹੋਈਆਂ ਆ। ਮਹਾਰਾਜ ਘਰ ਵਿੱਚ ਸਲੂਕ ਥਾਪਕ ਬਖਸ਼ਣਾ, ਅਮਨਦੀਪ ਸਿੰਘ, ਪੁੱਤਰਿਆਂ ਦੀ ਦਾਤ ਬਖਸ਼ੋ। ਤੇ ਜੇ ਕੋਈ ਕਿਸੇ ਦੀ ਵਿਸ਼ ਹੁੰਦੀ ਹੈ ਜੀ ਤਾਂ ਇੱਥੇ ਲਿਖ ਦਿੰਦੇ ਆ। ਮੈਨੂੰ ਪੋਤਾ ਦਿਓ ਜੀ, ਗੁਰਦੀਪ ਸਿੰਘ। ਅਮਨਪ੍ਰੀਤ ਸਿੰਘ, ਪੜ੍ਹਾਈ ਵਿੱਚ 7 ਬੈਂਡ ਆ ਜਾਣ। ਰਿੱਕੀ ਦਾ ਕੈਨੇਡਾ ਵੀਜ਼ਾ ਲੱਗ ਗਿਆ ਆ। ਤੇ ਜਿਹਦੀ ਵੀ ਕੋਈ ਮਨੋਕਾਮਨਾ ਹੁੰਦੀ ਜੀ ਇੱਥੇ ਲਿਖਦੇ ਆ ਤੇ ਉਹ ਆਸ ਕਰਦੇ ਆ ਕਿ ਉਹਨਾਂ ਦੀ ਮਨੋਕਾਮਨਾ ਇੱਥੋਂ ਪੂਰੀ ਹੋਊਗੀ, ਬਾਬਾ ਜੀ ਉਹਨਾਂ ਦੀ ਵਿਸ਼ ਪੂਰੀ ਕਰਨਗੇ। ਤਰੱਕੀ ਜਲਦੀ ਬਾਹਰ ਬਖਸ਼ ਚਲੇ ਜਾਣ। ਦੇਖੋ ਕਿੱਦਾਂ ਪੂਰੀ ਕੰਧ ਭਰੀ ਹੋਈ ਆ ਲਿਖ ਕੇ ਜੀ, ਤੁਸੀਂ ਦੇਖ ਸਕਦੇ ਹੋ। ਵਿੱਦਿਆ ਦੀ ਦਾਤ ਬਖਸ਼ੋ ਬਾਬਾ ਜੀ, ਮੇਰੇ ਪਾਪਾ ਦੀ ਸ਼ਰਾਬ ਛਡਾਈ ਬਾਬਾ ਜੀ। ਤੇ ਤੁਹਾਡੀ ਵੀ ਕੋਈ ਜੇ ਵਿਸ਼ ਆ ਜਾਂ ਮਨੋਕਾਮਨਾ ਤੇ ਤੁਸੀਂ ਇੱਥੇ ਲਿਖ ਸਕਦੇ ਹੋ ਆ ਕੇ, ਤੇ ਉਹ ਤੁਹਾਡੀ ਬਾਬਾ ਜੀ ਜ਼ਰੂਰ ਪੂਰੀ ਕਰਨ, ਅਸੀਂ ਮਨੋਕਾਮਨਾ ਕਰਦੇ ਹਾਂ। ਇੱਧਰ ਵੀ ਲਿਖਿਆ ਹੋਇਆ ਹੈ ਜੀ, ਸਾਰੇ ਕੰਧਾਂ ਦੇ ਉੱਤੇ ਲਿਖਿਆ ਹੋਇਆ, ਮੈਨੂੰ ਪੜ੍ਹਾਈ ਆ ਅੱਜ। ਇਹ ਹੈ ਜੀ ਸਾਹਮਣੇ Gurudwara ਨਾਨਕਸਰ ਸਾਹਿਬ, ਦੇਖ ਸਕਦੇ ਹੋ।
ਪਹੁੰਚ ਗਏ ਹਾਂ ਜੀ Gurudwara ਨਾਨਕਸਰ ਸਾਹਿਬ। ਜੋੜੇ ਘਰ ਇੱਧਰ ਬਿਲਕੁਲ ਐਂਟਰੀ ਤੇ ਬਣੇ ਹੋਏ ਆ ਜੀ। ਜੋੜੇ ਆਪਾਂ ਜਮ੍ਹਾਂ ਕਰਾਉਂਦੇ ਹਾਂ ਪਹਿਲਾਂ। Gurudwara ਨਾਨਕਸਰ ਸਾਹਿਬ।
ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਕ Gurudwara ਨਾਨਕਸਰ ਸਾਹਿਬ ਜੀ ਹੈ। ਆਪ ਜੀ ਨੂੰ ਬੇਰੀ ਸਾਹਿਬ ਦੇ ਦਰਸ਼ਨ ਹੋਣਗੇ। ਇਸ ਬੇਰੀ ਸਾਹਿਬ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 9 ਦਿਨ ਤੇ 9 ਘੜੀਆਂ ਬਿਰਾਜਮਾਨ ਹੋਏ ਸਨ।
ਤੇ ਇਹ ਤੁਸੀਂ ਸਰੋਵਰ ਥੱਲੇ ਦੇਖ ਸਕਦੇ ਹੋ ਜੀ। ਤੇ ਇਹ ਹੀ ਉਹ ਸਰੋਵਰ ਆ ਜਿੱਥੇ ਇਹਦੇ ਵਿੱਚ ਜਲ ਬਾਹਰੋਂ ਨਹੀਂ ਪਾਇਆ ਜਾਂਦਾ, ਥੱਲਿਓਂ ਧਰਤੀ ਦੇ ਵਿੱਚੋਂ ਹੀ ਸੋਮਾ ਫੁੱਟ ਰਿਹਾ, ਜੋ ਕਿ ਗੁਰੂ ਨਾਨਕ ਦੇਵ ਜੀ ਨੇ ਇੱਥੇ ਵਰ ਦਿੱਤਾ ਸੀਗਾ ਕਿ ਤੇ ਕੋਹੜੀ ਦਾ ਕੋਹੜ ਦੂਰ ਕੀਤਾ ਸੀ ਇੱਥੇ। ਤੇ ਮੈਂ ਤੁਹਾਨੂੰ ਥੱਲੇ ਚੱਲ ਕੇ ਵੀ ਦਿਖਾਊਂਗਾ ਉਹ। ਤੇ ਇੱਧਰ ਇਹ ਬੇਰੀ ਆ ਜੀ, ਇਹ ਬੇਰੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣਾ ਇੱਧਰ। ਇਹ ਥੱਲਿਓਂ ਆ ਰਹੀ ਆ ਬੇਰੀ, ਤੁਸੀਂ ਦੇਖ ਸਕਦੇ ਹੋ। ਸਾਧ ਸੰਗਤ ਜੀ, ਇਹ ਬੇਰੀ ਤੋਂ ਬੇਰ ਤੋੜਨਾ ਮਨਾ ਹੈ ਤੇ ਬੇਰ ਤੋੜਨੇ ਵਾਲੇ ਨੂੰ 40 ਦਿਨ ਸੇਵਾ ਕਰਨੀ ਪਵੇਗੀ ਜੀ। ਤੇ ਮੈਂ ਤੁਹਾਨੂੰ ਥੱਲੇ ਤਪ ਸਥਾਨ ਦੇ ਦਰਸ਼ਨ ਕਰਾ ਕੇ ਲਿਆਉਣਾ ਜੀ। ਤੇ ਇਹ ਬੇਰੀ ਆ ਜੀ ਜਿਹੜੀ ਮੈਂ ਤੁਹਾਨੂੰ ਉੱਪਰੋਂ ਦਿਖਾਈ ਸੀ, ਇੱਥੋਂ ਇਹ ਲੱਗੀ ਹੋਈ ਹੈ ਇਹਦੇ ਵਿੱਚ। ਤੇ ਇੱਧਰ ਤਪ ਸਥਾਨ ਹੈ ਜੀ। ਵਾਹਿਗੁਰੂ ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਦੇਵ ਜੀ ਕੋਹੜੀ ਦਾ ਕੋਹੜ ਦੂਰ ਕਰਦੇ ਹੋਏ ਅਤੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਦੇ ਹੋਏ। ਤੇ ਆਹ ਸੀ ਜੀ ਕੋਹੜੀ ਜਿਹਦਾ ਕੋਹੜ ਦੂਰ ਕੀਤਾ ਸੀ। ਹੁਣ ਆਪਾਂ ਚੱਲਦੇ ਹਾਂ ਅਗਲੇ ਗੁਰਦੁਆਰੇ ਸਾਹਿਬ, Gurudwara ਰਤਨਗੜ੍ਹ ਸਾਹਿਬ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਹਦੇ। ਜ਼ੋਰਾ ਤੇ ਅਮੀ ਪਿੱਛੇ ਬੈਠੇ ਹੋਏ ਜੀ, ਕਾਰਟੂਨ ਚੱਲ ਰਹੇ ਆ, ਖਾਣਾ ਖਾ ਰਹੇ ਆ ਆਪਣਾ। ਇਧਰ ਬਹੁਤ ਵਧੀਆ ਖੇਤੀ ਹੋ ਰਹੀ ਹੈ। ਮਿੱਟੀ ਦੇਖੋ, ਕਾਲੀ ਮਿੱਟੀ ਹੈ ਇੱਧਰ। ਸੰਗਤ ਜੀ, ਪਹੁੰਚ ਗਏ ਹਾਂ Gurudwara ਰਤਨਗੜ੍ਹ ਸਾਹਿਬ। ਇਹ Gurudwara ਵੀ ਦੀ ਇਮਾਰਤ ਵੈਸੇ ਬਣ ਰਹੀ ਹੈ ਜੀ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਬਹੁਤ ਸੋਹਣੀ ਬਣ ਰਹੀ ਹੈ ਇੱਥੇ। ਪਹੁੰਚ ਗਏ ਹਾਂ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ ਤੇ ਤੁਹਾਨੂੰ ਇਹਦੇ ਦਰਸ਼ਨ ਕਰਾਉਂਦੇ ਹਾਂ ਅੰਦਰੋਂ ਆਪਾਂ। ਗੁਰਦੁਆਰਾ ਰਤਨਗੜ੍ਹ ਸਾਹਿਬ ਦਰਬਾਰ ਸਾਹਿਬ ਆ। ਇਹ ਹੈ ਜੀ ਮਾਡਲ ਗੁਰਦੁਆਰਾ ਰਤਨਗੜ੍ਹ ਸਾਹਿਬ ਦਾ। ਤੇ ਇੱਦਾਂ ਦਾ Gurudwara ਬਣ ਕੇ ਬਿਲਕੁਲ ਤਿਆਰ ਹੋਊਗਾ ਤੇ ਆਲਰੇਡੀ ਆਲਮੋਸਟ ਤਿਆਰ ਹੋ ਹੀ ਗਿਆ ਜੀ।
ਦੇਖ ਸਕਦੇ ਹੋ Gurudwara ਰਤਨਗੜ੍ਹ ਸਾਹਿਬ ਜੀ।
ਬੋਲੇ ਦਾਨ ਵੀ ਉੱਥੇ ਸੰਗਤੇ ਕਰਿਆ ਕਰੋ ਜਿੱਥੇ ਲੱਗਦੇ ਆ, ਮਿਹਨਤ ਦੇ ਪੈਸੇ ਆ ਤੁਹਾਡੇ।
ਲੱਸੀ ਦਾ ਗੱਫਾ ਛਕ ਸਕਦੇ ਹੋ ਇੱਥੇ ਤੁਸੀਂ। ਫੋਟੋਆਂ ਲੱਗੀਆਂ ਹੋਈਆਂ ਇੱਥੇ। ਪ੍ਰਸ਼ਾਦਾ ਵੀ ਜੀ, ਤੁਸੀਂ ਪ੍ਰਸ਼ਾਦਾ ਵੀ ਛਕ ਸਕਦੇ ਹੋ। ਅਸੀਂ ਤਾਂ ਲੰਗਰ Gurudwara ਲੰਗਰ ਸਾਹਿਬ ਤੋਂ ਛਕ ਕੇ ਆਏ ਸੀ, ਇਸ ਲਈ ਹੁਣ ਨਹੀਂ ਛਕ ਰਹੇ। ਆਹ ਦੇਖੋ, ਬਿਲਕੁਲ ਉੱਦਾਂ ਦਾ ਹੀ Gurudwara ਸਾਹਿਬ ਜਿੱਦਾਂ ਦਾ ਮਾਡਲ ਤੁਹਾਨੂੰ ਅੰਦਰ ਦਿਖਾਇਆ ਸੀ, ਬਣ ਕੇ ਤਿਆਰ ਹੋ ਰਿਹਾ। ਦਰਸ਼ਨ ਕਰ ਲਏ ਆ ਜੀ ਤੇ ਇਹਨਾਂ ਦੀ ਮੰਮੀ ਦਰਸ਼ਨ ਕਰਨ ਗਈ ਆ। ਤੇ ਇੱਧਰ ਦੇਖੋ, ਪਿੱਛੇ ਕੰਮ ਚੱਲ ਰਿਹਾ ਆਪਣਾ ਖਾਣ ਪੀਣ ਦਾ। नेक्स्ट कौन से Gurudwara जा रहे हो भैया?
नेक्स्ट आपका जा रही है बाबा जी शिकार घाट।
शिकार घाट साहब। तो नेक्स्ट Gurudwara ਸਾਹਿਬ ਹੈ ਜੀ, ਜਾ ਰਹੇ ਹਾਂ ਆਪਾਂ ਸ਼ਿਕਾਰ ਘਾਟ ਸਾਹਿਬ, ਜਿੱਥੇ ਸ਼ਹਿ ਦਾ ਸ਼ਿਕਾਰ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ 10ਵੀਂ ਗਰਮੀ ਵਿੱਚ ਆ ਕੇ। ਤੇ ਉਹਦਾ ਇਤਿਹਾਸ ਤੁਹਾਨੂੰ ਆਪਾਂ ਉੱਥੇ ਜਾ ਕੇ ਹੀ ਦੱਸ। भैया, सबसे कम गर्मी कौन से महीने में होती है?
सबसे कम गर्मी आती है बाबा जी अभी ये मार्च में।
अच्छा, मार्च में कम होती है।
हाँ।
और ये दिसंबर जनवरी में?
ये दिसंबर में ठंडी रहता है।
हाँ।
ठंड रहता है।
अच्छा, ठंड होता है दिसंबर में।
हाँ, मई महीने में सबसे ज्यादा हीट रहता है।
अच्छा।
मई के बाद जून में बरसात चालू होती है ना।
हाँ।
इसलिए मई में बहुत ठंडी होती है, ये गर्म रहता है, हीट रहता है।
अच्छा, तो मार्च में आई तो ठीक है ना? मार्च में?
हाँ, मार्च में है।
मार्च या दिसंबर में ठीक रहेगा अगर ठंड चाहिए थोड़ा तो।
ठंड थोड़ी चाहिए तो आपको नवंबर दिसंबर में आना चाहिए।
हाँ, और जनवरी?
जनवरी तो बेस्ट है, जनवरी में भी ठंड रहती है।
ਹਾਂ, ਜਨਵਰੀ, ਦਸੰਬਰ ਜਨਵਰੀ ਆ ਸਕਦੇ ਆ ਜੀ ਤੁਸੀਂ, ਜੇ ਤੁਹਾਨੂੰ ਥੋੜੀ ਬਹੁਤੀ ਠੰਡ ਚਾਹੀਦੀ ਹੈ ਤਾਂ। ਬਿਲਕੁਲ ਵੀ ਗਰਮੀ ਨਹੀਂ ਮਿਲੂਗੀ ਉਦੋਂ, ਹੋਊਗੀ ਬਟ ਥੋੜੀ ਘੱਟ ਹੋਊਗੀ। ਇਹ ਦੇਖੋ ਜੀ, ਪਿੱਛੇ ਪੰਗੇ ਲੈ ਹੁੰਦੇ ਆ। ਬਾਬਾ ਹੀਰਾ ਘਾਟ, ਮਾਤਾ ਸਾਹਿਬ ਦੇ ਸ਼ਿਕਾਰ। ਇਹ ਚਾਰ ਗੁਰਦੁਆਰੇ ਉਸ ਤਰਫ ਆ ਜੀ, ਨਾਨਕਸਰ ਸਾਹਿਬ, ਰਤਨਗੜ੍ਹ ਸਾਹਿਬ ਤੇ Gurudwara ਚੰਦਨ ਸਾਹਿਬ ਤੇ ਨਾਨਕਪੁਰੀ। ਤੇ ਚਾਰ ਗੁਰਦੁਆਰੇ ਇਸ ਸਾਈਡ ਦੇ ਆ, ਸ਼ਿਕਾਰ ਘਾਟ ਸਾਹਿਬ, ਮਾਤਾ ਸਾਹਿਬ ਦੇਵਾਂ ਤੇ ਹੀਰਾ ਘਾਟ ਸਾਹਿਬ। ਤੇ ਸਾਰਿਆਂ ਤੋਂ ਪਹਿਲਾਂ ਅਸੀਂ ਜਾ ਰਹੇ ਹਾਂ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਤੇ ਫਿਰ ਵਾਪਸੀ ਦੇ ਵਿੱਚ ਦੇਖਾਂਗੇ ਗੁਰਦੁਆਰਾ ਹੀਰਾ ਘਾਟ ਸਾਹਿਬ ਤੇ ਗੁਰਦੁਆਰਾ ਮਾਤਾ ਸਾਹਿਬ ਦੇਵਾਂ। ਲਓ ਜੀ, ਪਹੁੰਚ ਗਏ ਹਾਂ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਤੇ ਇੱਥੇ ਇੱਧਰ ਬਹੁਤ ਸਾਰੀਆਂ ਖਾਣੇ ਪੀਣੇ ਦੀਆਂ ਦੁਕਾਨਾਂ ਵੀ ਹੈਗੀਆਂ। ਤੁਸੀਂ ਦੇਖ ਸਕਦੇ ਹੋ, ਇੱਥੋਂ ਪਕੌੜੇ ਵਗੈਰਾ ਮਿਲਦੇ ਆ, ਮੈਂ ਤੁਹਾਨੂੰ ਦਿਖਾਉਣਾ। ਗੰਨੇ ਦਾ ਜੂਸ ਵੀ ਮਿਲਦਾ ਜੀ ਇੱਥੋਂ।
पालक है, पनीर है, गोभी है, मूंग दाल, मिर्ची, आलू, ब्रेड।
ये मिर्ची बड़ा है, ये क्या है?
हाँ जी। ये गोभी है, मिर्ची है, ब्रेड है, आलू है, पनीर है, पालक, प्याज है, मसाला पापड़ है।
अच्छा। ठीक। ਮਸਾਲਾ ਪਾਪੜ ਇਹ ਜੀ। ਇੱਥੇ ਵੀ ਪਕੌੜੇ, ਬਹੁਤ ਸਾਰੇ ਪਕੌੜੇ ਆ।
ਜੂਸ ਮਿਲ ਜੂ ਤੁਹਾਨੂੰ, ਗੰਨੇ ਦਾ ਜੂਸ, ਪਾਪੜ ਆ, ਬ੍ਰੈਡ ਪਕੌੜੇ, ਪਨੀਰ ਪਕੌੜੇ, ਮਿਰਚੀ ਬੜਾ ਮਿਲ ਜੂ। ਅੰਕਲ ਇੱਥੇ ਖਾਂਦੇ ਆ। ਬਹੁਤ ਸੋਹਣਾ Gurudwara ਹੈ ਜੀ ਇਹ ਵੀ। ਇੱਥੇ ਇਹਦਾ ਇਤਿਹਾਸ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਆ। ਤੁਹਾਨੂੰ ਅੰਦਰ ਸੁਣਾ ਵੀ ਦੇਣਗੇ ਇਤਿਹਾਸ। ਗੁਰੂ ਨਾਨਕ ਦੇਵ ਜੀ ਦੇ ਸਮੇਂ ਦਾ ਹੈ ਜੀ Gurudwara ਉਹ, ਮੂਲਾ ਖੱਤਰੀ ਦੇ ਨਾਲ ਸੰਬੰਧਿਤ। ਇੱਥੇ ਗੁਰੂ ਨਾਨਕ ਦੇਵ ਜੀ ਦੇ ਨਾਲ ਬੇਮੁਖ ਹੋਇਆ ਮੂਲਾ ਖੱਤਰੀ ਸੀਗਾ ਤੇ ਉਹਦਾ ਗੁਰੂ ਗੋਬਿੰਦ ਸਿੰਘ ਜੀ ਨੇ 10ਵੇਂ ਜਨਮ ਦੇ ਵਿੱਚ ਆ ਕੇ ਉਹਦਾ ਉਧਾਰ ਕੀਤਾ ਸੀ, ਜਦੋਂ ਕਿ ਉਹ ਖਰਗੋਸ਼ ਦੀ ਜੂਨ ਭੋਗ ਰਿਹਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਿਕਾਰ ਖੇਡਦੇ ਖੇਡਦੇ ਇੱਕ ਦਿਨ ਮੂਲਾ ਖੱਤਰੀ, ਜੋ ਕਿ ਖਰਗੋਸ਼ ਦੀ ਜੂਨ ਭੋਗ ਰਿਹਾ ਸੀ, ਦਾ ਉਧਾਰ ਇਸ ਸਥਾਨ ਤੇ ਕੀਤਾ। ਤੇ ਇਸ ਸਥਾਨ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਮੂਲੇ ਖੱਤਰੀ ਨਾਲ ਹੋਏ ਬਚਨਾਂ ਨੂੰ ਪੂਰਾ ਕੀਤਾ ਸੀਗਾ ਉਹਨਾਂ ਦਾ ਉਧਾਰ ਕਰਕੇ। ਇਹ ਦੇਖੋ ਜੀ, ਬਿਲਕੁਲ ਸਾਹਮਣੇ sarovar ਹੈ। ਵਾਹ, ਦੇਖੋ ਕਿੰਨਾ ਬਲੂ ਕਲਰ ਦਾ ਲੱਗ ਰਿਹਾ ਜੀ ਇਹ। ਕਿੰਨਾ ਸੋਹਣਾ ਲੱਗ ਰਿਹਾ sarovar. ਇਹਦੇ ਵਿੱਚੋਂ ਪਾਣੀ ਪਾਇਆ ਜਾ ਰਿਹਾ ਜੀ sarovar ਦੇ ਵਿੱਚ, ਦੇਖ ਸਕਦੇ ਹੋ ਇੱਧਰ sarovar ਸਾਹਿਬ। ਇਹ ਦੇਖੋ ਜੀ, Gurudwara ਸਾਹਿਬ ਦਾ ਬਹੁਤ ਹੀ ਵਧੀਆ ਇੱਥੋਂ ਦ੍ਰਿਸ਼ ਆ ਰਿਹਾ ਜੀ। ਦੇਖ ਸਕਦੇ ਹੋ Gurudwara ਸ਼ਿਕਾਰਘਾਟ ਸਾਹਿਬ। ਤੇ ਹੁਣ ਇਸ ਤੋਂ ਬਾਅਦ ਜੀ ਆਪਾਂ ਜਾਣਾ ਹੈ Gurudwara ਮਾਤਾ ਸਾਹਿਬ ਦੇਵਾਂ ਜੀ, ਫਿਰ ਉਸ ਤੋਂ ਬਾਅਦ Gurudwara ਹੀਰਾ ਘਾਟ ਸਾਹਿਬ, ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕਿਹੜਾ ਨੈਕਸਟ Gurudwara ਹੋਊਗਾ ਜੀ। ਅਸੀਂ ਇਹ ਗੱਡੀ ਬੁੱਕ ਕਰ ਲਈ ਸੀ ਜੀ ਅਸੀਂ ਆਪਣੇ ਲਈ ਹੀ, ਤੇ ਤੁਸੀਂ ਸੰਗਤ ਦੇ ਨਾਲ ਵੀ ਆ ਸਕਦੇ ਹੋ, ਉਹਦੇ ਨਾਲ ਤੁਹਾਨੂੰ 150 ਰੁਪਈਆ ਸਵਾਰੀ ਲੱਗੂਗਾ। ਤੇ ਜੇ ਤੁਸੀਂ ਆਪਣੀ ਗੱਡੀ ਬੁੱਕ ਕਰੋਗੇ ਤੇ ਇਹਦੇ ਵਿੱਚ ਤੁਹਾਨੂੰ 1500 ਤੋਂ 1600 ਰੁਪਈਏ ਦੇ ਵਿੱਚ ਮਿਲ ਜੂਗੀ ਏਸੀ ਗੱਡੀ। ਧੁੱਪ ਬਹੁਤ ਹੈ, ਇਸ ਕਰਕੇ ਅਸੀਂ ਏਸੀ ਗੱਡੀ ਹੀ ਕਰ ਲਈ ਸੀ ਜੀ। Gurudwara ਮਾਤਾ ਸਾਹਿਬ ਦੇਵਾਂ ਭਈਆ, ਮਾਤਾ ਸਾਹਿਬ ਦੇਵਾਂ ਜਾ ਰਹੇ।
या माता साहब।
ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਜੀ Gurudwara ਮਾਤਾ ਸਾਹਿਬ ਦੇਵਾਂ ਜੀ, ਤੇ ਇੱਥੇ ਦੇ ਅੰਦਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਦੇਖੋ ਜੀ, ਬਹੁਤ ਹੀ ਸੋਹਣਾ Gurudwara ਸਾਹਿਬ ਆ। ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾਂ ਜੀ ਦਾ, ਤੇ ਉਹ ਥੱਲੇ ਆ ਜੀ ਤੇ ਦਰਬਾਰ ਸਾਹਿਬ ਉੱਪਰ ਆ। ਤੇ ਮੈਂ ਤੁਹਾਨੂੰ ਉੱਪਰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਦੇਖੋ ਜੀ, Gurudwara ਮਾਤਾ ਸਾਹਿਬ ਦੇਵਾਂ ਜੀ।
ਸਤਿਗੁਰ ਪਾਤਸ਼ਾਹ ਜੀ ਜਦੋਂ ਜੰਗਾਂ ਯੁੱਧਾਂ ਚੋਂ ਵਿਹਲੇ ਹੋ ਕੇ ਤਲਵੰਡੀ ਸਾਬੋ ਕੀ ਤਖਤ ਦਮਦਮਾ ਸਾਹਿਬ ਤੋਂ ਦੱਖਣ ਦੇਸ਼ ਦੀ ਤਿਆਰੀ ਕੀਤੀ ਤਾਂ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਦੇਵਾਂ ਜੀ ਰਹਿ ਗਏ ਸਨ। ਮਾਤਾ ਜੀ ਦੇ ਇਸ ਸਮਾਧੀ ਅਸਥਾਨ ਤੇ ਤੰਬੂ ਲਾਇਆ ਗਿਆ। ਮਾਤਾ ਸਾਹਿਬ ਦੇਵਾਂ ਜੀ, ਮਾਤਾ ਭਾਗੋ ਜੀ ਤੇ ਹੋਰ ਸਿੱਖ ਸੰਗਤਾਂ ਇੱਥੇ ਲੰਗਰ ਦੀ ਸੇਵਾ ਕਰਿਆ ਕਰਦੇ ਸਨ।
ਇਹ ਦੇਖੋ ਜੀ, ਲੰਗੂਰ ਬੈਠੇ ਹੋਏ ਆ। ਹੁਣ ਧੁੱਪ ਥੋੜ੍ਹੀ ਜਿਹੀ ਘੱਟ ਆ, 4 o'clock ਹੋ ਗਏ ਆ ਜੀ ਸ਼ਾਮ ਦੇ। ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਹਮਣੇ ਗੋਦਾਵਰੀ ਨਦੀ। ਇਹ ਜੇ ਬਿਲਕੁਲ ਸਾਹਮਣੇ ਤੁਸੀਂ ਦੇਖੋਗੇ ਜੀ ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾਂ ਜੀ ਦਾ, ਜਿੱਥੇ ਉਹਨਾਂ ਨੇ ਬਹੁਤ ਤਪ ਕੀਤਾ ਸੀ, ਇੱਥੇ ਤਪੱਸਿਆ ਕੀਤੀ ਸੀ। ਉਹ ਦਿਖਾਉਂਦੇ ਤੁਹਾਨੂੰ ਅੱਗੇ ਜਾ ਕੇ ਵੀ। ਇਹ ਉਹੀ ਸਥਾਨ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਲੰਗਰ ਛਕਦੇ ਸਨ ਤੇ ਦੁਪਹਿਰ ਨੂੰ ਵਿਸ਼ਰਾਮ ਕਰਦੇ ਸਨ। ਦੇਖਦੇ ਸਕਦੇ ਹੋ ਜੀ ਗੁਰੂ ਗੋਬਿੰਦ ਸਿੰਘ ਜੀ ਲੰਗਰ ਛਕਦੇ ਹੋਏ। ਤੇ ਇੱਥੇ ਲੰਗਰ ਹਾਲ ਬਣਿਆ ਹੋਇਆ ਜੀ, ਜਿਹੜੀਆਂ ਵੀ ਸੰਗਤਾਂ ਇੱਥੇ ਲੋਕਲ ਗੁਰਦੁਆਰੇ ਦੇ ਦਰਸ਼ਨ ਕਰਨ ਆਉਂਦੀਆਂ, ਉਹਨਾਂ ਦੇ ਲਈ ਲੰਗਰ ਦਾ ਪ੍ਰਬੰਧ ਹੈ ਇੱਥੇ। ਇੱਧਰ ਵੀ ਦੁਕਾਨਾਂ ਵਗੈਰਾ ਬਣੀਆਂ ਹੋਈਆਂ ਜੀ, ਖਰੀਦਣਾ ਹੋਵੇ ਤਾਂ ਤੁਸੀਂ ਖਰੀਦ ਸਕਦੇ ਹੋ ਇੱਥੇ ਵੀ। ਲਓ ਜੀ, ਮਾਤਾ ਸਾਹਿਬ ਦੇਵਾਂ ਜੀ ਦੇ ਆਪਾਂ ਦਰਸ਼ਨ ਕਰਦੇ ਹਾਂ ਤੇ ਹੁਣ ਆਪਾਂ ਚੱਲੇ ਹਾਂ ਹੀਰਾ ਘਾਟ ਜੀ।
हाँ जी, हीरा घाट।
ਹੁਣ ਆਪਾਂ ਜਾ ਰਹੇ ਹਾਂ ਜੀ Gurudwara ਹੀਰਾ ਘਾਟ ਸਾਹਿਬ।
जितने गुरुद्वारे हैं पूरे गोदावरी नदी के बाजू में ही है।
ਹਾਂ, ਗੋਦਾਵਰੀ ਨਦੀ ਦੇ ਉੱਤੇ ਹੀ ਹੈ ਜੀ ਸਾਰੇ।
गोदावरी नदी।
ਸਾਹਮਣੇ ਆ ਗਿਆ Gurudwara ਹੀਰਾ ਘਾਟ ਸਾਹਿਬ ਜੀ, Gurudwara ਹੀਰਾ ਘਾਟ ਸਾਹਿਬ।
Gurudwara ਹੀਰਾ ਘਾਟ ਸਾਹਿਬ ਜੀ। ਹਾਂ, ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਗੋਦਾਵਰੀ ਨਦੀ ਆ ਇਹਦੇ ਪਿੱਛੇ, Gurudwara ਸਾਹਿਬ ਦੇ ਬਿਲਕੁਲ ਪਿੱਛੇ ਆ ਉਹ। ਤੇ ਇਹ ਦੇਖੋ, ਤੁਸੀਂ ਦੇਖ ਸਕਦੇ ਹੋ। ਤੇ ਪਹਿਲਾਂ ਜਦੋਂ ਮੈਂ ਛੋਟਾ ਹੁੰਦਾ ਆਉਂਦਾ ਹੁੰਦਾ ਸੀਗਾ ਤੇ ਅਸੀਂ ਉਹਦੇ ਥੱਲੇ ਉੱਥੇ ਤੱਕ ਜਾ ਸਕਦੇ ਸੀਗੇ, ਪਾਣੀ ਜਿੱਥੇ ਤੱਕ ਹੈਗਾ ਆ ਉੱਥੇ ਤੱਕ ਚੱਲ ਜਾਂਦੇ ਸੀਗੇ। ਤੇ ਹੁਣ ਇਹਨਾਂ ਨੇ ਬੰਦ ਕਰ ਦਿੱਤਾ ਉੱਪਰੋਂ ਰਸਤਾ। ਤੇ ਇਹ ਜਿਹੜਾ Gurudwara ਸਾਹਿਬ ਆ, ਹੀਰਾ ਘਾਟ ਸਾਹਿਬ ਆ, ਮੇਰਾ ਸਭ ਤੋਂ ਫੇਵਰੇਟ Gurudwara ਆ। ਜਦੋਂ ਮੈਂ ਛੋਟਾ ਹੁੰਦਾ ਆਉਂਦਾ ਹੁੰਦਾ ਸੀ ਤੇ ਮੈਂ ਉੱਥੇ ਤੱਕ ਆਪਾਂ ਜਾਂਦੇ ਹੁੰਦੇ ਸੀ ਥੱਲੇ, ਤੇ ਆਪਾਂ ਗੋਦਾਵਰੀ ਦੇ ਵਿੱਚੋਂ ਉੱਥੋਂ ਪੱਥਰ ਚੱਕ ਕੇ ਲਿਆਉਂਦੇ ਹੁੰਦੇ ਸੀ ਤਾਂ ਕਹਿੰਦੇ ਹੁੰਦੇ ਸੀ ਕਿ ਇਹ ਹੀਰੇ ਆ, ਮੈਂ ਹੀਰੇ ਲੈ ਕੇ ਆਇਆ ਥੱਲਿਓਂ ਲੱਭ ਕੇ। ਤੇ ਇਸ ਲਈ ਇਹ ਮੇਰਾ ਸਾਰਿਆਂ ਤੋਂ ਫੇਵਰੇਟ Gurudwara ਆ। ਤੇ ਉਹ ਪਲੇਸ ਹੈ ਜੀ ਉੱਥੋਂ, ਇੱਥੋਂ ਜਾ ਕੇ ਅਸੀਂ ਹੀਰੇ ਚੱਕ ਕੇ ਲਿਆਉਂਦੇ ਹੁੰਦੇ ਸੀ ਥੱਲਿਓਂ, ਤੁਹਾਨੂੰ ਦਿਖਾ ਸਕਦਾ। ਉੱਥੋਂ ਪੱਥਰ ਹੀ ਚੱਕ ਕੇ ਲਿਆਉਂਦੇ ਹੁੰਦੇ ਸੀ ਤਾਂ ਕਹਿੰਦੇ ਹੁੰਦੇ ਸੀ ਕਿ ਮੈਨੂੰ ਹੀਰਾ ਮਿਲ ਗਿਆ। ਤੇ ਇਹਦਾ ਮੈਂ ਤੁਹਾਨੂੰ ਸੁਣਾਉਣਾ ਆ ਇਤਿਹਾਸ ਇਹਦਾ, ਦੱਸਦਾ, ਦੇਖ ਸਕਦੇ ਹੋ ਤੁਸੀਂ। ਬਹਾਦਰ ਸ਼ਾਹ ਸੀ ਜੀ ਰਾਜਾ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਇੱਥੇ ਆਇਆ ਸੀ ਤੇ ਉਸਨੇ ਸਤਿਕਾਰ ਵਜੋਂ ਗੁਰੂ ਜੀ ਨੂੰ ਇਹ ਹੀਰਾ ਭੇਂਟ ਕੀਤਾ ਸੀ ਇੱਥੇ। ਤੇ ਗੁਰੂ ਜੀ ਨੇ ਉਹ ਹੀਰਾ ਚੱਕ ਕੇ ਪਿੱਛੇ ਗੋਦਾਵਰੀ ਨਦੀ 'ਚ ਸੁੱਟ ਦਿੱਤਾ ਸੀਗਾ ਤੇ ਉਸ ਨੂੰ ਬਹੁਤ ਗੁੱਸਾ ਲੱਗਾ ਸੀ ਬਹਾਦਰ ਸ਼ਾਹ ਨੂੰ ਕਿ ਮੈਂ ਇੰਨਾ ਕੀਮਤੀ ਹੀਰਾ ਲੈ ਕੇ ਆਇਆ ਹਾਂ, ਤੇ ਉਹ ਬਹੁਤ ਨਾਰਾਜ਼ ਹੋਇਆ ਸੀ। ਤੇ ਉਸਨੇ ਫਿਰ ਕੰਪਲੇਂਟ ਕੀ, ਸ਼ਿਕਾਇਤ ਕੀਤੀ ਸੀ ਗੁਰੂ ਜੀ ਕੋਲ ਕਿ ਮੈਂ ਇੰਨਾ ਕੀਮਤੀ ਹੀਰਾ ਲੈ ਕੇ ਆਇਆ ਤੇ ਤੁਸੀਂ ਉਹਨੂੰ ਗੋਦਾਵਰੀ 'ਚ ਚੱਕ ਕੇ ਸੁੱਟ ਦਿੱਤਾ ਆ। ਤੇ ਫਿਰ ਉਹਨਾਂ ਨੇ ਕਿਹਾ ਸੀ ਕਿ ਤੂੰ ਜਾ, ਜਾ ਕੇ ਅਸੀਂ ਤੇਰਾ ਹੀਰਾ ਉੱਥੇ ਖਜ਼ਾਨੇ ਦੇ ਵਿੱਚ ਰੱਖਿਆ ਹੋਇਆ ਆ, ਤੂੰ ਜਾ ਕੇ ਆਪਣਾ ਹੀਰਾ ਪਛਾਣ ਕੇ ਲੈ ਆ ਗੋਦਾਵਰੀ ਦੇ ਵਿੱਚੋਂ। ਤੇ ਜਦੋਂ ਉਹ ਗਿਆ ਸੀ ਉੱਥੇ ਆਪਣਾ ਹੀਰਾ ਲੈਣ, ਤੇ ਜਦੋਂ ਉਹਨੇ ਜਾ ਕੇ ਉੱਥੇ ਦੇਖਿਆ ਸੀਗਾ ਤੇ ਉੱਥੇ ਨਦੀ ਦੇ ਵਿੱਚ, ਗੋਦਾਵਰੀ ਦੇ ਵਿੱਚ ਹੀਰੇ ਹੀ ਹੀਰੇ ਸੀਗੇ ਤੇ ਉਹ ਤੋਂ ਆਪਣਾ ਹੀਰਾ ਪਛਾਣਿਆ ਨਹੀਂ ਗਿਆ ਸੀ, ਕਿਉਂਕਿ ਉਸ ਤੋਂ ਵੀ ਵੱਧ ਹੀਰੇ, ਵਧੀਆ ਕੀਮਤੀ ਹੀਰੇ ਉੱਥੇ ਮੌਜੂਦ ਸੀਗੇ। ਤੇ ਇਸ ਲਈ ਉਹ ਆ ਕੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਢੇਰੀ ਹੋ ਗਿਆ ਸੀ ਤੇ ਉਸ ਦਾ ਫਿਰ ਉੱਥੇ ਹੰਕਾਰ ਦੂਰ ਹੋ ਗਿਆ ਸੀ, ਕਿਉਂਕਿ ਉੱਥੇ ਇੱਕ ਨਹੀਂ ਬਹੁਤ ਸਾਰੇ ਕੀਮਤੀ ਹੀਰੇ ਸਨ ਤੇ ਉਸ ਤੋਂ ਪਛਾਣਿਆ ਨਹੀਂ ਗਿਆ ਸੀ, ਇਸ ਲਈ ਉਸ ਦਾ ਉੱਥੇ ਹੰਕਾਰ ਦੂਰ ਹੋ ਗਿਆ ਸੀ। ਤੁਸੀਂ ਦੇਖ ਸਕਦੇ ਹੋ ਫੋਟੋ ਦੇ ਵਿੱਚ ਗੁਰੂ ਜੀ ਨੂੰ ਉਹ ਹੀਰਾ ਭੇਂਟ ਕਰ ਰਿਹਾ ਸੀਗਾ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਅਗਲੇ Gurudwara ਸਾਹਿਬ ਵੱਲ, ਜਿਹੜਾ ਕਿ ਹੋਵੇਗਾ ਜਾਂ ਤਾਂ ਗੁਰਦੁਆਰਾ ਮਾਲ ਟੇਕੜੀ ਸਾਹਿਬ ਜਾਂ ਗੁਰਦੁਆਰਾ ਸੰਗਤ ਸਾਹਿਬ ਹੋਵੇਗਾ। ਦੋਨਾਂ ਦੇ ਵਿੱਚੋਂ ਇਹੀ ਦੋ ਗੁਰਦੁਆਰੇ ਸਾਡੇ ਹੁਣ ਬਚੇ ਆ, ਬਾਕੀ ਆਪਾਂ 6 ਤੋਂ 7 ਗੁਰਦੁਆਰੇ ਸਾਹਿਬ ਕਵਰ ਕਰ ਲਏ ਆ। ਤੇ ਖਾਣ ਪੀਣ ਲਈ ਦੁਕਾਨਾਂ ਇੱਥੇ ਵੀ ਬਣੀਆਂ ਹੋਈਆਂ। ਤੇ ਸਾਹਮਣੇ ਆਪਣੀ ਗੱਡੀ ਖੜੀ ਹੈ ਜੀ। ਤੇ ਆਪਾਂ ਚੱਲਦੇ ਹਾਂ ਹੁਣ ਅਗਲੇ Gurudwara ਸਾਹਿਬ ਵੱਲ।
ये लो जी।
कितने का है? कितने का एक? एक कितने का?
10 का।
10 का है। बेर है ये, क्या है?
बेर है।
बेर है, ओके।
खट्टे मीठे।
खट्टे मीठे हैं।
ले ले बस।
एक दे दो फिर।
और एक दे।
भैया, अभी कौन से गुरुद्वारे जाएंगे?
अभी माल टेकड़ी साहब।
माल टेकरी और उसके बाद संगत साहब है ना?
हाँ, यही दो बचे हैं अभी।
नहीं, बावड़ी साहब और माल टेकड़ी साहब।
हाँ, माल टेकरी। ये पहुंच गए जी Gurudwara माल टेकरी साहब। Gurudwara माल टेकरी साहब। भैया क्या नाम है आपका?
गुरबख्श सिंह धालीवाल।
गुरबख्श सिंह धालीवाल मिला है हमें भैया। Punjabi होंगी कि हिंदी होंगी?
हिंदी।
हिंदी है ना। तो ये साइकिल पे घूम रहा है यहाँ पे Gurudwara माल टेकड़ी साहिब के सामने बिल्कुल। और अभी लगता है इसका चैन उतर गया है। चेन उतर गया भैया?
हाँ।
कितना टाइम लगेगा इसको डालने में?
5 मिनट।
अरे यार इतना टाइम नहीं है मेरे पास। ये थोड़ा अपना साइकिल पे दिखाएगा अपना स्टंट। स्टंट करो थोड़ा। अरे ये दे, अरे एक ही टायर पे चला के दिखाएगा? नहीं, हाँ खतरा है ना गिरने का, गिर जाएगा। ए ले, अरे भैया ਗੁਰਬਖਸ਼ ਸਿੰਘ ਧਾਲੀਵਾਲ। Gurudwara ਮਾਲ ਟੇਕਰੀ ਸਾਹਿਬ ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਹੀ ਆ ਜੀ ਉਹ ਜਿਹੜਾ ਖਜ਼ਾਨਾ ਬਚਿਆ ਹੋਇਆ ਆ, ਉਹ ਇੱਥੇ ਦੱਬਿਆ ਹੋਇਆ ਆ। ਤੇ ਕਿਹਾ ਸੀ ਜਦੋਂ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ ਤੇ ਇੱਥੋਂ ਮਾਇਆ ਨਾਲ ਖਾਲਸੇ ਵਿੱਚ ਅਟੁੱਟ ਲੰਗਰ ਵਰਤਾਇਆ ਜਾਵੇਗਾ। ਤੇ ਉਹ ਜਿਹੜਾ ਖਜ਼ਾਨਾ ਆ ਇੱਥੇ ਹੀ ਇਸ ਸਥਾਨ ਤੇ ਗੁਰਦੁਆਰਾ ਮਾਲ ਟੇਕਰੀ ਸਾਹਿਬ ਤੇ ਦੱਬਿਆ ਹੋਇਆ ਆ, ਜੋ ਬਾਕੀ ਦਾ ਬਚਿਆ ਖਜ਼ਾਨਾ ਸੀਗਾ। ਇਹ ਤੁਸੀਂ ਦੇਖ ਸਕਦੇ ਹੋ ਜੀ ਜਦੋਂ ਖਜ਼ਾਨਾ ਵਰਤਾਇਆ ਗਿਆ ਸੀਗਾ ਢਾਲਾਂ ਦੇ ਨਾਲ ਭਰ ਭਰ ਕੇ। ਇਹ ਦੇਖ ਕਹਿੰਦਾ ਮੈਂ ਤੇਰੇ ਨਾਲ ਹੀ ਚੱਲੂੰਗਾ। ਗੁਰਬਖਸ਼ ਸਿੰਘ ਧਾਲੀਵਾਲ ਬਹੁਤ ਉਚਾਈ ਦੇ ਉੱਤੇ ਬਣਿਆ ਹੋਇਆ ਜੀ ਗੁਰਦੁਆਰਾ ਜੀ। ਤੁਹਾਨੂੰ ਦਰਸ਼ਨ ਕਰਾਉਣੇ ਆ ਇਹਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਮਾਲ ਟੇਕਰੀ ਸਾਹਿਬ ਆ। ਗੁਰਦੁਆਰਾ ਮਾਲ ਟੇਕਰੀ ਸਾਹਿਬ ਜੀ ਦਾ ਪੁਰਾਤਨ ਨਾਮ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਹੈ। ਤੇ ਜਿਹੜਾ ਖਜ਼ਾਨਾ ਸੀਗਾ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਦੱਬਿਆ ਹੋਇਆ ਸੀਗਾ, ਤੇ ਉਹ ਉੱਥੇ ਗੁਰਦੁਆਰਾ ਸੰਗਤ ਸਾਹਿਬ ਆ ਜਿਹੜਾ ਇਹਦੇ ਨਾਲ ਹੀ ਆ, ਜਿਹੜਾ ਕਿ ਅਸੀਂ ਅੱਜ ਸ਼ਾਇਦ ਨਹੀਂ ਦੇਖ ਸਕਦੇ ਕਿਉਂਕਿ ਉੱਥੇ ਰੋਡ ਦਾ ਕੰਮ ਚੱਲ ਰਿਹਾ ਤੇ ਰੋਡ ਬੰਦ ਕੀਤਾ ਹੋਇਆ ਆ। ਤੇ ਉੱਥੇ ਕੱਢ ਕੇ ਫੌਜਾਂ ਦੇ ਵਿੱਚ ਵੰਡਿਆ ਸੀ ਤੇ ਬਾਕੀ ਦਾ ਖਜ਼ਾਨਾ ਜਿਹੜਾ ਬਚਿਆ ਸੀ ਉਹ ਇੱਥੇ ਇਸ ਸਥਾਨ ਤੇ ਗੁਰਦੁਆਰਾ ਮਾਲ ਟੇਕਰੀ ਸਾਹਿਬ ਤੇ ਲਿਆ ਕੇ ਦੱਬ ਦਿੱਤਾ ਸੀ। ਤੇ ਕਿਹਾ ਸੀ ਕਿ ਜਦੋਂ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ ਤੇ ਇਹ ਖਜ਼ਾਨਾ ਆਪਣੇ ਆਪ ਪ੍ਰਗਟ ਹੋ ਜਾਵੇਗਾ ਤੇ ਉਹਨਾਂ ਸੰਗਤ ਦੇ ਵਿੱਚ ਇਸ ਦਾ ਅਟੁੱਟ ਲੰਗਰ ਵਰਤਾਇਆ ਜਾਵੇਗਾ। ਇੱਧਰ ਦੇਖੋ ਗੁਰਬਖਸ਼ ਸਿੰਘ ਧਾਲੀਵਾਲ,
गुरवंश सिंह धालीवाल।
ਗੁਰਬਖਸ਼ ਸਿੰਘ ਧਾਲੀਵਾਲ, गुरवंश सिंह धालीवाल इधर खेल रहा है।
गुरवंश सिंह।
इसका साइकिल अभी पता नहीं कहाँ गया, टूट गया लग रहा है। भाई साइकिल कहाँ गया तुम्हारा?
नीचे है।
नीचे है ना। हाँ।
ਖੁਸ਼ੀਆਂ ਦੇ ਕਰ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ, ਗੌਰ ਪਰ ਅਕਾਲ, ਤੇਗ ਤੇਗ ਫਤਿਹ। ਗੁਰਬੰਦ ਖਾਲਸੇ ਜੀ ਨੂੰ ਚੜ੍ਹਦੀ ਕਲਾ ਰੱਖੋ ਸੱਚੇ ਪਾਤਸ਼ਾਹ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕੀ ਫਤਿਹ। ਤੇ ਇੱਕ ਰਸਤੇ ਦੇ ਵਿੱਚ ਹੋਰ ਗੁਰਦੁਆਰਾ ਹੈ ਜੀ ਇੱਥੇ, ਤਪਸਥਾਨ ਸੰਤ ਬਾਬਾ ਵੀਰ ਸਿੰਘ ਜੀ ਜਲੰਧਰ ਵਾਲੇ।
ਤਪਸਥਾਨ ਬਣਿਆ ਹੋਇਆ ਹੈ ਇੱਥੇ। ਸਾਰੇ ਗੁਰਦੁਆਰੇ ਦੇ ਅਸੀਂ ਦਰਸ਼ਨ ਕਰ ਲਏ ਆ, ਬਹੁਤ ਵਧੀਆ ਦਰਸ਼ਨ ਹੋਏ ਆ। ਤੇ ਐਮੀ ਜਿਹੜੀ ਦੇਖ ਲਓ ਬੈਠੀ ਆ। ਤੇ ਜਿਹੜਾ Gurudwara ਸੰਗਤ ਸਾਹਿਬ ਆ, ਉਹ ਬੰਦ ਆ, ਕਿਉਂਕਿ ਉੱਧਰ ਰੋਡ ਤੇ ਕੰਮ ਚੱਲ ਰਿਹਾ ਤੇ ਉੱਥੇ ਅਸੀਂ ਨਹੀਂ ਜਾ ਸਕਦੇ। ਤੇ ਇਸ ਲਈ ਸਾਰੇ ਗੁਰਦੁਆਰਿਆਂ ਦੇ ਅਸੀਂ ਦਰਸ਼ਨ ਕਰ ਲਏ ਤੇ ਹੁਣ ਅਸੀਂ ਜਾ ਰਹੇ ਹਾਂ ਵਾਪਸ Nanded. ਤੇ ਐਮੀ ਨੇ ਵੀ ਬਹੁਤ ਵਧੀਆ ਦਰਸ਼ਨ ਕੀਤੇ। ਐਮੀ, ਕਿੱਦਾਂ ਲੱਗਾ ਤੈਨੂੰ? ABC ਸੁਣਾ ਦੇ। A A। ਤੇ भैया ने हमें बहुत अच्छे से दर्शन करवाए। तो मिलते हैं जी फिर किसी और वीडियो में। Till then, bye bye, bye bye Emmy, bye bye.